ਜਦੋਂ ਅਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਛੋਟੇ ਛੋਟੇ ਹੁੰਦੇ ਤੇਗੇ, ਸਾਡੀ ਮਾਂ, ਸਾਡਾ ਪਿਓ, ਉਹ ਰਲ ਕੇ ਇੱਕ ਰਿੰਡਾਂ ਤੋਂ, ਮੂੰਗਫਲੀ ਦੇ ਗਿਰੀਆਂ ਤੋਂ ਸਾਬਣ ਤਿਆਰ ਕਰਦੇ ਹੁੰਦੇ ਆ।
ਹਾਂਜੀ।
ਅਸੀਂ ਉਹਨੂੰ ਬਿਲਕੁਲ ਅੱਖੀਂ ਦੇਖਦੇ ਹੁੰਦੇ। ਜਿੰਨੇ ਵੀ ਨੌਜਵਾਨ ਮੁੰਡੇ, ਬਜ਼ੁਰਗ, ਬੁੜੀਆਂ, ਬੱਚੀਆਂ ਆਪਦੇ ਜਵਾਕਾਂ ਦੇ ਲਾ ਰਹੇ ਨੇ ਚਿਹਰੇ ਤੇ, ਉਹ ਬਿਲਕੁਲ ਸਰੇਆਮ ਸਾਰਾ ਹੀ ਕੈਮੀਕਲ ਲਾ ਰਹੇ। ਆਪਾਂ ਨੇ ਇਹਦੇ ਵਿੱਚ ਜਿਹੜੀ ਵੀ ਚੀਜ਼ ਪਾਈ ਆ, ਤੇਲ ਜੋ ਵੀ ਪਾਇਆ, ਪਿਓਰਟੀ ਦਾ ਹੀ ਪਾਇਆ।
ਹਾਂਜੀ।
ਬਾਕੀ ਸਾਬਣ ਦੇ ਵਿੱਚ ਆਪਾਂ ਆਹ ਜਿਹੜੇ ਨਿੰਮ ਦੇ ਫਲੇਵਰ ਨੇ,
ਗਾਰੰਟੀ ਹੋਊ ਆਪਣੇ ਤੇ ਪੂਰੀ?
ਇਹਦੀ 100% ਗਾਰੰਟੀ ਆ ਜੀ। ਜਿਹਦੇ ਖੁਰਕ ਹੁੰਦੀ ਆ, ਵਾਲ ਝੜਦੇ ਨੇ, ਜੋ ਵੀ ਹੁੰਦਾ, ਗਲੋ ਵੀ ਲਿਆਊਗੀ, ਇਹਦੀ ਬਿਲਕੁਲ ਗਾਰੰਟੀ ਆ।
ਹੂੰ।
ਹੁਣ ਤਾਂ ਤੁਹਾਨੂੰ ਪਤਾ ਅਗਲਾ ਤਿਆਰ ਗਲੋ ਲਿਆਉਣ ਵਾਸਤੇ 10-10 ਹਜ਼ਾਰ ਬੁੜੀਆਂ ਲੈਂਦੀਆਂ ਨੇ, ਉਹ ਤਾਂ ਤੁਹਾਨੂੰ ਪਤਾ ਹੀ ਆ ਕਿ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਸਹੀ ਗੱਲ। ਦੱਸਣ।
ਅੱਜ ਵੀ ਇਹੋ ਜਿਹਾ ਚਿਹਰਾ ਹੋਊਗਾ, 40 ਸਾਲ ਬਾਅਦ ਵੀ ਤੁਹਾਡਾ ਉਹੋ ਜਿਹਾ ਚਿਹਰਾ ਹੋਊਗਾ।
ਠੀਕ ਹੈ ਜੀ।
ਉਮਰ ਦੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਕੁਦਰਤ ਮੋੜੂ, ਉਨਾ ਕੀ ਮੁੜੂ, ਕੈਮੀਕਲਾਂ ਨਾਲ ਨਹੀਂ ਮੁੜਦਾ।
ਠੀਕ। ਬਾਈ ਜੀ, ਸਾਰੇ ਵੀਰੋ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰੇ ਠੀਕ ਠਾਕ ਹਾਂ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਆਪਾਂ ਅੱਜ ਥੋੜਾ ਜਿਹਾ ਨਾ ਪੁਰਾਣੇ ਜ਼ਮਾਨੇ ਦੀ ਗੱਲ ਕਰਾਂਗੇ ਵੀ ਆਪਾਂ ਪੁਰਾਣੇ ਜ਼ਮਾਨੇ ਦੇ ਵਿੱਚ ਕਿੱਦਾਂ ਦੇ ਪ੍ਰੋਡਕਟ ਯੂਜ਼ ਕਰਦੇ ਸੀਗੇ। ਬਾਪੂ ਜੀ ਆਪਣੇ ਨਾਲ ਹੋਣਗੇ, ਸਾਰੀਆਂ ਗੱਲਾਂ ਬਾਤਾਂ ਕਰਾਂਗੇ ਤੇ ਕੁਝ ਕੁ ਟੱਚ ਹੋਊਗਾ ਬਾਈ ਜੀ ਪੁਰਾਣੇ ਜ਼ਮਾਨੇ ਦਾ ਤੇ ਪ੍ਰੋਡਕਟ ਹੋਣਗੇ ਨਵੇਂ। ਕੀ ਗੱਲਬਾਤ ਹੈ, ਸਾਰੀ ਗੱਲਬਾਤ ਕਰਦੇ ਆਂ ਬਾਪੂ ਜੀ ਨਾਲ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਪੂ ਜੀ?
ਸਭ ਤੋਂ ਵਧੀਆ ਸਾਹਿਬ, ਪਹਿਲਾਂ ਤਾਂ ਸਾਰੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਪੂ ਜੀ। ਦੱਸੋ ਬਾਪੂ ਜੀ ਇਹਨਾਂ ਬਾਰੇ ਜੀ, ਪ੍ਰੋਡਕਟਾਂ ਬਾਰੇ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸਦਾ ਜੀ, ਜਿਹੜਾ ਇਹ ਆ ਜੀ, ਇਹ ਇੱਕ ਨਿੰਮ ਦਾ ਤੇਲ ਪ੍ਰੋਸੈਸ ਕਰਕੇ ਤਿਆਰ ਕੀਤਾ ਗਿਆ ਜੀ।
ਹਾਂਜੀ। ਠੀਕ ਹੈ ਜੀ।
ਪਿਓਰ ਨਿੰਮ ਦਾ ਤੇਲ ਆ ਜੀ, ਇਹਦੇ ਵਿੱਚ 1% ਕਿਸੇ ਚੀਜ਼ ਦੀ ਮਿਲਾਵਟ ਨਹੀਂ।
ਹਾਂਜੀ।
ਆਹ ਹੈਗੀ ਜੀ ਦੇਖੋ ਜੀ ਨਿੰਮ ਦੀ ਸਾਬਣ।
ਹਾਂਜੀ।
ਆਹ ਹੈਗੀ ਜੀ
ਡੈਰੀ ਮਿਲਕ।
ਗਾਈਆਂ ਦੇ ਦੁੱਧ ਦੀ ਸਾਬਣ ਜੀ, ਡੈਰੀ ਮਿਲਕ ਕਹਿ ਲਓ, ਕਿਉਂਕਿ ਮੈਂ ਪੁਰਾਣੇ ਜ਼ਮਾਨੇ ਮੁਤਾਬਕ ਚੱਲੂ।
ਗਾਈ ਦੁੱਧ ਸਾਬਣ ਜੀ। ਹਾਂਜੀ।
ਇਹ ਹੈਗੀ ਗਾਈ ਦੇ ਦੁੱਧ ਦੀ ਸਾਬਣ ਜੀ।
ਹਾਂਜੀ।
ਇਹ ਹੈਗੀ ਹਲਦੀ ਤੇ ਟਮਾਟਰ ਦੀ ਸਾਬਣ ਜੀ।
ਹਾਂਜੀ।
ਇਹ ਹੈਗੀ ਆ ਜਿਹੜੀ ਇਹ ਸੰਗਤਰੇ ਦੇ ਸਿਲਕਾ ਹੁੰਦਾ ਜਿਹੜਾ, ਉਹਦੀ ਸਾਬਣ ਜੀ। ਆਹ ਹੈਗੀ ਜੀ ਆਪਣੀ ਗੋਟ ਮਿਲਕ ਸਾਬਣ ਜੀ।
ਠੀਕ ਹੈ ਜੀ।
ਇਹ 5-6 ਤਰ੍ਹਾਂ ਦੀਆਂ ਸਾਬਣਾਂ ਆਪਾਂ ਨੇ ਤਿਆਰ ਕੀਤੀਆਂ ਜੀ।
ਹਾਂਜੀ।
ਹੁਣ ਤੁਸੀਂ ਪੁਰਾਣੇ ਜ਼ਮਾਨੇ ਦੀ ਸੁਣ ਲਓ ਜੀ।
ਠੀਕ ਹੈ ਜੀ। ਹਾਂਜੀ ਬਾਪੂ ਜੀ।
ਜਦੋਂ ਅਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਛੋਟੇ ਛੋਟੇ ਹੁੰਦੇ ਤੇਗੇ, ਸਾਡੀ ਮਾਂ, ਸਾਡਾ ਪਿਓ, ਉਹ ਰਲ ਕੇ ਇੱਕ ਰਿੰਡਾਂ ਤੋਂ, ਮੂੰਗਫਲੀ ਦੇ ਗਿਰੀਆਂ ਤੋਂ ਸਾਬਣ ਤਿਆਰ ਕਰਦੇ ਹੁੰਦੇ ਆ।
ਹਾਂਜੀ।
ਅਸੀਂ ਉਹਨੂੰ ਬਿਲਕੁਲ ਅੱਖੀਂ ਦੇਖਦੇ ਹੁੰਦੇ।
ਠੀਕ ਹੈ ਜੀ।
ਉਹਦੇ ਵਿੱਚ ਬੜਾ ਤੇਲ ਵਧੀਆ, ਖੋਪੇ ਦਾ ਤੇਲ ਪਾ ਕੇ, ਸਰ੍ਹੋਂ ਦਾ ਤੇਲ ਪਾ ਕੇ ਵੀ ਤਿਆਰ ਕਰ ਲੈਂਦੇ। ਕੁਝ ਲੋਕ ਜਿਹੜੇ ਮੱਝਾਂ ਰੱਖਦੇ ਤੇ ਵਧੀਆ ਦੇਸੀ ਘਿਓ ਤੀ, ਉਹ ਦੇਸੀ ਘਿਓ ਪਾ ਕੇ ਹੀ ਤਿਆਰ ਕਰ ਲੈਂਦੇ ਤੇ।
ਹਾਂਜੀ, ਠੀਕ ਆ। ਬਣਾਈਆਂ ਨੇ ਆਪਾਂ ਪਹਿਲਾਂ ਪੁਰਾਣੇ ਜ਼ਮਾਨੇ 'ਚ?
ਹਾਂ ਜੀ, ਬਣਾਈਆਂ ਨੇ।
ਠੀਕ ਹੈ।
ਜਹੀ ਜਹੀ ਅਗਲੇ ਦੀ ਔਕਾਤ ਹੁੰਦੀ, ਉਹ ਜਿਹਾ ਮਹਿੰਗਾ ਸਸਤਾ ਤੇਲ ਉਦੋਂ ਪਾਇਆ ਜਾਂਦਾ ਸੀਗਾ।
ਅੱਛਾ ਜੀ।
ਉਦੋਂ ਅਸੀਂ ਜਦੋਂ ਲਾਈਆਂ ਨੇ, ਦੇਖਿਆ ਨੇ, ਜਦੋਂ ਲਾਉਂਦੇ ਰਹੇ ਬਜ਼ੁਰਗ, ਬੜੇ ਬੜੇ ਬਜ਼ੁਰਗ ਲਾਉਂਦੇ ਰਹੇ, ਲੋਕ ਬੱਚੇ ਲਾਉਂਦੇ ਰਹੇ, ਤਾਂ ਉਹ ਬਜ਼ੁਰਗਾਂ ਦੀ ਜਦੋਂ ਉਮਰ 70-80 ਸਾਲ ਦੀ ਹੋ ਜਾਂਦੀ, 90 ਸਾਲ ਦੀ ਹੋ ਜਾਂਦੀ, ਤਾਂ ਉਹਨਾਂ ਦੇ ਚਿਹਰੇ ਐਨ ਲਾਲ ਦੱਗ ਦੱਗ ਕਰਦੇ ਪਏ ਹੁੰਦੇ।
ਅੱਛਾ ਜੀ।
ਕਿਉਂ ਕਰਦੇ ਪਏ ਹੁੰਦੇ? ਕਿਉਂਕਿ ਖਾਣੇ ਵੀ ਸਹੀ ਤੇ ਜਿਹੜਾ ਚਿਹਰੇ ਦੇ ਉੱਪਰ ਲਾਉਣਾ ਤੀ ਉਹ ਵੀ ਇੱਕ ਦੇਸੀ ਘਿਓ ਲਾ ਲਓ, ਸਰ੍ਹੋਂ ਦਾ ਆਪ ਕਢਾਇਆ ਤੇਲ ਲਾ ਲਓ, ਖੋਪੇ ਦਾ ਕਢਾਇਆ ਤੇਲ ਲਾ ਲਓ, ਵਿੱਚ ਲੋਕ ਆਪਦਾ ਘਰ ਦਾ ਘਿਓ, ਜਿਹਦੇ ਕੋਲ ਜ਼ਿਆਦਾ ਘਿਓ ਹੁੰਦਾ ਨਹੀਂ ਖਾਧਾ ਜਾਂਦਾ ਸੀ, ਉਹ ਸਾਬਣ ਦੇ ਵਿੱਚ ਪਾ ਕੇ ਘਿਓ ਦੀ ਵੀ ਮਾਲਿਸ਼ ਕਰਕੇ ਨਹਾਉਂਦੇ।
ਕੋਈ ਨਹੀਂ ਫਿਰ। ਹਾਂ, ਹਾਂਜੀ ਹਾਂਜੀ,
ਇਸ ਕਰਕੇ ਉਹਨਾਂ ਦੇ ਮੂੰਹ 'ਤੇ ਲਾਲ ਦਗਾਲ ਪਏ ਤੇ ਉਹ ਮਰਨ ਵੇਲੇ ਵੀ ਐਂ ਹੁੰਦਾ ਵੀ ਯਾਰ ਇਹ ਤਾਂ ਬੜਾ ਲਾਲ ਪਿਆ ਜੀ ਵੀ।
ਠੀਕ ਆ ਜੀ। ਹਾਂ ਜੀ,
ਇੰਨੀ ਜਾਣੀ ਕਿ ਜਿਹੜੇ ਪਿਓਰਟੀ ਦੀ ਗੱਲ ਕਰ ਰਿਹਾ ਮੈਂ ਇਸ ਟਾਈਮ, ਪਿਓਰਟੀ ਦਾ ਇੰਨਾ ਦਿਖਾਵਾ ਸੀਗਾ।
ਹਾਂਜੀ ਹਾਂਜੀ। ਅੱਜ ਕੀ ਹੋ ਰਿਹਾ ਬਈ ਫਿਰ ਜੀ?
ਅੱਜ ਕੀ ਹੋ ਰਿਹਾ? ਅੱਜ ਦੇਖੋ ਜੀ, ਖਾਣੇ ਵੀ ਨੇ ਆਪਣੇ ਜਿਹੜੇ, ਇਹਨਾਂ ਬਾਰੇ ਤਾਂ ਵਿਚਾਰਨ ਦੀ ਮੈਨੂੰ ਜ਼ਿਆਦਾ ਲੋੜ ਨਹੀਂ, ਤੁਹਾਨੂੰ ਖੁਦ ਪਤਾ।
ਹਾਂਜੀ ਹਾਂਜੀ
ਹਰ ਵੀਡੀਓ ਦੇਖਦੇ ਹੋ ਤੁਸੀਂ, ਹਰ ਲੋਕਾਂ ਦੇ ਖਾਣੇ ਬਣਦੇ ਦੇਖਦੇ ਹੋ, ਤੁਹਾਨੂੰ ਸਾਰੇ ਪਤਾ ਵੀ ਅਸੀਂ ਕੀ ਖਾ ਰਹੇ ਹਾਂ।
ਹਾਂਜੀ,
ਪਰ ਜਿਹੜਾ ਲਾ ਰਹੇ ਹਾਂ ਆਪਾਂ, ਉਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਆਪਾਂ ਚਿਹਰੇ 'ਤੇ ਕੀ ਲਾ ਰਹੇ ਹਾਂ।
ਸਹੀ ਗੱਲ ਹੈ ਜੀ।
ਚਿਹਰੇ ਦੇ ਉੱਤੇ ਜਿੰਨੇ ਵੀ ਨੌਜਵਾਨ ਮੁੰਡੇ, ਬਜ਼ੁਰਗ, ਬੁੜੀਆਂ, ਬੱਚੀਆਂ ਆਪਦੇ ਜਵਾਕਾਂ ਦੇ ਲਾ ਰਹੇ ਨੇ ਚਿਹਰੇ 'ਤੇ, ਉਹ ਬਿਲਕੁਲ ਸਰੇਆਮ ਸਾਰਾ ਹੀ ਕੈਮੀਕਲ ਲਾ ਰਹੇ।
ਹਾਂ ਜੀ।
ਉਹ ਕੈਮੀਕਲਾਂ ਨਾਲ ਜਿਹੜੇ ਆਪਣੇ ਚਿਹਰੇ ਨੇ ਕੇਰਾਂ ਤਾਂ ਬੜੇ ਲਾਲੀ ਚ ਆਉਣਗੇ, ਕਿਉਂਕਿ ਜਿਹੜਾ ਕੈਮੀਕਲ ਆ ਕੇਰਾਂ ਤਾਂ ਅੰਦਰੋਂ ਲਾਲ ਕੱਢ ਦਿੰਦਾ, ਬਾਅਦ ਚੋਂ ਮੁਰਝਾ ਜਾਂਦੇ ਨੇ, ਉਹ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਇੰਨਾ ਪਿਓਰਟੀ ਦਾ ਤੇਲ ਨਹੀਂ ਹੁੰਦਾ।
ਹਾਂ ਜੀ। ਹੂੰ, ਮੁਰਝਾ ਜਾਂਦਾ। ਹਾਂਜੀ।
ਜਿਹੜੀ ਬਾਜ਼ਾਰੂ ਸਾਬਣਾਂ ਆਉਂਦੀਆਂ ਨੇ ਉਹਨਾਂ ਦੇ ਵਿੱਚ ਇੰਨਾ ਪਿਓਰਟੀ ਤੇਲ ਨਹੀਂ ਹੁੰਦਾ, ਕਿਉਂਕਿ ਜਿਹੜੀ ਸਾਬਣਾਂ ਇਹਦਾ ਮੁੱਲ ਹੀ ਸਾਰਾ ਤੇਲ ਨਾਲ ਆ।
ਹਾਂ ਬਾਪੂ, ਸਹੀ ਗੱਲ ਹੈ।
ਇਹ ਜੇ ਆਪਾਂ ਤੇਲ ਪਿਓਰਟੀ 'ਚ ਪਾਵਾਂਗੇ ਤਾਂ ਹੀ ਸਾਬਣ ਵਧੀਆ ਬਣੂ, ਅਦਰਵਾਈਜ਼ ਨਹੀਂ ਸਾਬਣ ਵਧੀਆ ਨਹੀਂ ਬਣਦੀ। ਆਪਾਂ ਨੇ ਇਹਦੇ ਵਿੱਚ ਜਿਹੜੀ ਵੀ ਚੀਜ਼ ਪਾਈ ਆ, ਤੇਲ ਜੋ ਵੀ ਪਾਇਆ ਪਿਓਰਟੀ ਦਾ ਹੀ ਪਾਇਆ।
ਹਾਂਜੀ।
ਬਾਕੀ ਸਾਬਣ ਦੇ ਵਿੱਚ ਆਪਾਂ ਆਹ ਜਿਹੜੇ ਨਿੰਮ ਦੇ ਫਲੇਵਰ ਨੇ, ਆਹ ਨਿੰਮ ਆ ਜੀ ਦੇਖੋ, ਇਹਦੇ ਵਿੱਚ ਆਹ ਨਿੰਮ ਪਾਇਆ ਗਿਆ।
ਹਾਂਜੀ ਹਾਂਜੀ। ਹਾਂ,
ਦੇਖੋ ਜੀ, ਨਿੰਮ ਬਾਰੇ ਕੌਣ ਨਹੀਂ ਜਾਣਦਾ।
ਠੀਕ ਹੈ।
ਬੜੀਆਂ ਬੜੀਆਂ ਖੁਰਕਾਂ, ਬੜੀਆਂ ਬੜੀਆਂ ਲੋਕਾਂ ਦੇ ਘਰਾਂ ਪਈਆਂ, ਬੜੀਆਂ ਬੜੀਆਂ ਪੌਆਂ ਪਈਆਂ, ਬਰਾਂ ਬਰੀਆਂ ਚਮਰਖਾਂ ਪਾਈਆਂ, ਇਹ ਪੁਰਾਣੇ ਵੈਦ ਨਿੰਮ ਨਾਲ ਨਹੀਂ ਇਲਾਜ ਕਰਦੇ।
ਹੂੰ, ਠੀਕ ਆ। ਗਾਰੰਟੀ ਹੋਊ ਆਪਣੀ ਦੀ ਪੂਰੀ?
ਇਹਦੀ 100% ਗਾਰੰਟੀ ਆ ਜੀ। ਜਿਹਦੇ ਖੁਰਕ ਹੁੰਦੀ ਆ, ਵਾਲ ਝੜਦੇ ਨੇ, ਜੋ ਵੀ ਹੁੰਦਾ, ਗਲੋ ਵੀ ਲਿਆਊਗੀ, ਇਹਦੀ ਬਿਲਕੁਲ ਗਾਰੰਟੀ ਆ।
ਹੂੰ,
ਗਾਰੰਟੀ ਸਾਰਿਆਂ ਦੀ ਆ ਜੀ।
ਸਾਰਿਆਂ ਦੇ।
ਆਹ ਦੇਖੋ ਜੀ, ਆਪਣੀ ਬੱਕਰੀ ਦੇ ਦੁੱਧ ਤੋਂ ਤਿਆਰ ਕੀਤੀ ਗਈ ਆ। ਇਹ ਬੱਕਰੀ ਦੇ ਦੁੱਧ ਤੋਂ ਤਿਆਰ ਕੀਤੀ ਗਈ ਆ ਜੀ ਇਹ।
ਹਾਂਜੀ,
ਜਿਹੜੇ ਬੱਕਰੀ ਦਾ ਦੁੱਧ ਆ ਜੀ, ਦੇਖੋ ਇਹ ਡੇਂਗੂ ਵੇਲੇ ਆਪਾਂ ਨੂੰ ਡੇਂਗੂ ਹੋ ਜਾਂਦਾ
ਹਾਂਜੀ।
ਤੇ ਉਦੋਂ ਆਪਾਂ ਇਹਨੂੰ ਪੀਂਦੇ ਆ।
ਹਾਂਜੀ।
ਪੀਣ ਨਾਲ ਆਪਣਾ ਜਿਹੜਾ ਡੇਂਗੂ ਬੁਖਾਰ ਆ, ਕੁਛ ਵੀ ਆ, ਉਹ ਹਟ ਜਾਂਦਾ। ਜਦੋਂ ਆਪਾਂ ਨੂੰ ਅੰਦਰ ਪਾਏ ਤੋਂ ਇਹਦਾ ਇੰਨਾ ਫਾਇਦਾ ਮਿਲਦਾ, ਤਾਂ ਚਿਹਰੇ ਤੇ ਲਾਉਣ ਵਾਲੇ ਨੂੰ ਕਿਉਂ ਨਹੀਂ ਫਾਇਦਾ ਮਿਲੂਗਾ?
ਸਹੀ ਗੱਲ ਆ ਬਾਪੂ।
ਕਿਉਂ ਬੱਕਰੀ ਇੰਨਾ ਕੁਛ ਖਾਂਦੀ ਆ, ਨਿੰਮ ਤੋਂ ਲਾ ਬੜੀਆਂ ਬੜੀਆਂ ਕੌੜਾ ਕੜਤਣ ਚੀਜ਼ਾਂ ਅੱਕ ਉੱਕ ਖਾਂਦੀ ਆ। ਇਸ ਕਰਕੇ ਇਹਦੇ ਦੁੱਧ ਦੇ ਵਿੱਚ ਦੁੱਧ ਨਹੀਂ ਹੁੰਦਾ, ਇੱਕ ਇਹਦੀ ਇੱਕ ਬੱਕਰੀ ਦੇ ਦੁੱਧ ਦੀ ਸਾਰੀ ਦਵਾਈ ਹੁੰਦੀ ਆ। ਉਹ ਦਵਾਈ ਆਪਾਂ ਚਿਹਰੇ ਤੇ ਲਾ ਰਹੇ ਹਾਂ, ਨਾ ਕਿ ਆਪਾਂ ਸਾਬਣ ਲਾ ਰਹੇ ਹਾਂ।
ਦਵਾਈ ਹੁੰਦੀ ਹੈ। ਠੀਕ ਹੈ ਜੀ।
ਉਹ ਤੋਂ ਬਾਅਦ ਟਮਾਟਰ ਤੇ ਹਲਦੀ ਆ ਜਾਓ ਜੀ ਤੁਸੀਂ।
ਟਮਾਟਰ ਤੇ ਹਲਦੀ।
ਜਿਹੜੀ ਆ ਟਮਾਟਰ ਤੇ ਹਲਦੀ ਦੀ ਮਿਕਸ ਕੀਤੀ ਆ ਸਾਬਣ ਅਸੀਂ, ਇਹ ਤੁਸੀਂ ਐਂ ਲਾ ਲਓ ਵੀ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਮੁੰਡੇ ਨੂੰ ਜੰਨ ਚੜਾਉਂਦੇ, ਉਹ ਤੋਂ ਪਹਿਲਾਂ ਬਟਨਾ ਮਲਦੇ, ਤਾਂ ਉਦੋਂ ਬੁੜੀਆਂ ਜੋ ਵੀ ਨਵਾਉਂਦੀਆਂ ਉਹਨੂੰ ਬੇਸਣ ਤੇ ਹਲਦੀ ਪਾ ਕੇ ਉਹਦੇ ਬਟਨਾਂ ਮਲਦੀਆਂ ਤਾਂ ਕਿ ਉਹਦਾ ਰੰਗ ਗਲੋ 'ਚ ਆ ਜੇ, ਚਮਕਦਾਰ ਆ ਜੇ।
ਹਾਂਜੀ। ਹੂੰ। ਹੂੰ।
ਆਉਂਦਾ ਵੀ ਹੁੰਦਾ ਸੀ, ਵਾਕਈ ਸੱਚਾਈ ਦੀ ਇਹ 'ਚ।
ਆਉਂਦਾ। ਹੂੰ।
ਤੇ ਹੁਣ ਤਾਂ ਤੁਹਾਨੂੰ ਪਤਾ ਅਗਲਾ ਤਿਆਰ ਗਲੋ ਲਿਆਉਣ ਵਾਸਤੇ 10-10 ਹਜ਼ਾਰ ਬੁੜੀਆਂ ਲੈਂਦੀਆਂ ਨੇ।
ਸਹੀ ਗੱਲ।
ਉਹ ਤਾਂ ਤੁਹਾਨੂੰ ਪਤਾ ਹੀ ਆ, ਅੱਗੇ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਪਰ ਸਾਡਾ ਪ੍ਰੋਜੈਕਟ ਸਸਤਾ ਦੇ।
ਦੱਸਣ ਲੋੜ। ਉਹ ਨਕਲੀ ਬਿਊਟੀ ਹੈ ਇੱਕ ਨਾ ਬਾਪੂ ਇਹ।
ਉਹ ਨਕਲੀ ਆ ਜੀ, ਉਹ ਤੁਹਾਨੂੰ ਨਕਲੀ ਨਕਲੀ ਦੇਊਗਾ ਵੀ ਜਿਵੇਂ ਅੱਜ ਲਾਤਾ, ਅੱਜ ਵਿਆਹ ਵੀ ਇਹੀ ਦੇਖਿਆ ਜਾਊ ਉਹਦੇ ਨਾਲ।
ਹਾਂਜੀ। ਹਾਂ ਹਾਂ ਹਾਂ।
ਜਦੋਂ ਸ਼ਾਮ ਨੂੰ ਘਰੇ ਆ ਕੇ ਉਹਨੂੰ ਲਾ ਦੋਗੇ, ਉਹ ਉਹਨੇ ਚਿਹਰੇ ਨੂੰ ਖਾ ਜਾਣਾ, ਇੱਕ ਦਿਨ ਵਾਸਤੇ ਉਹਨੂੰ ਖਾ ਜਾਣਾ ਚਿਹਰੇ ਨੂੰ।
ਇੱਕ ਦਿਨ ਵਾਸਤੇ ਹੁੰਦਾ ਯਾਨੀ ਕਿ। ਹਾਂ। ਹੂੰ।
ਆਹ ਟਮਾਟਰ ਤੋਂ ਐ ਤੋਂ ਆਪਣੀ ਜੀ ਸੰਗਤਰੇ ਤੋਂ ਜੀ, ਇਹ ਸੰਗਤਰੇ ਦਾ ਜਿਹੜਾ ਛਿਲਕਾ ਹੁੰਦਾ ਜੀ, ਇਹ 'ਚ ਵਿਟਾਮਿਨ ਸੀ, ਜਿਹਨੇ ਕਿ ਠੰਡੀਆਂ ਚੀਜ਼ਾਂ, ਇਹ ਉਹਨੂੰ ਪ੍ਰੋਸੈਸ ਕਰਕੇ ਬਣਾਈ ਗਈ ਹੈ।
ਸੰਗਤਰੇ ਤੋਂ ਜੀ। ਹਾਂਜੀ। ਠੀਕ ਹੈ ਜੀ।
ਹਾਂ, ਜਿਹੜੀ ਕਿ ਸਰੀਰ ਨੂੰ ਗਲੋ ਕੋਮਲ ਕਰਦੀ ਹੈ ਜੀ।
ਹੂੰ।
ਆਹ ਡੈਰੀ ਮਿਲਕ ਆ ਜੀ।
ਠੀਕ ਹੈ ਜੀ।
ਡੈਰੀ ਮਿਲਕ ਗਾਂ ਦੇ ਦੁੱਧ ਬਾਰੇ ਤੁਹਾਨੂੰ ਕਿਹਨੂੰ ਨਹੀਂ ਪਤਾ। ਇਹ ਬੱਚਿਆਂ ਬੱਚਿਆਂ ਨੂੰ ਨਵਾਉਣ ਵਾਸਤੇ ਜੀ, ਕੁਛ ਵੀ ਕੋਈ ਕੁੜੀਆਂ ਬੱਚੇ ਛੋਟੇ ਉਹਨਾਂ ਨੂੰ ਨਵਾਉਣ ਵਾਸਤੇ ਵੀ ਸਰੀਰ ਨੂੰ ਕੋਮਲ ਕਰਦੀ ਹੈ ਜੀ।
ਠੀਕ ਹੈ ਜੀ। ਇਹ 'ਚ ਰੰਗ ਕਿਹੜੇ ਕਿਹੜੇ ਪਾਏ ਗਏ ਨੇ ਬਾਪੂ ਜੀ?
ਇਹ ਜਿਹੜੇ ਆਪਣੇ ਸਾਰੀਆਂ ਸਾਰੀਆਂ ਸਾਬਣਾਂ ਨੇ ਜੀ, ਸੁਦੇ ਤੇਲ ਜੀ, ਇਹਨਾਂ ਦੇ ਵਿੱਚ ਆਪਣਾ ਕੋਈ ਰੰਗ ਨਹੀਂ ਹੈਗਾ ਜੀ।
ਹਾਂਜੀ। ਹਾਂਜੀ। ਕੋਈ ਰੰਗ ਨਹੀਂ ਹੈਗਾ ਜੀ।
ਦੇਖੋ ਜੀ, ਆਹ ਕੋਈ ਰੰਗ ਨਹੀਂ ਹੈਗਾ।
ਅੱਛਾ, ਇਹ ਨਿੰਮ ਦਾ ਰੰਗ ਆ ਬਸ।
ਇਹ ਬਿਲਕੁਲ ਜਿਹੜਾ ਕੁਦਰਤ ਨੇ ਨਿੰਮ ਨੂੰ ਰੰਗ ਦਿੱਤਾ ਕੁਦਰਤ ਨੇ, ਉਹ ਨਿੰਮ ਨੂੰ ਰੰਗ ਦਿੱਤਾ ਕੁਦਰਤ ਨੇ ਨਾ, ਉਹੀ ਰੰਗ ਹੈ ਇਹ 'ਚ, ਕੁਦਰਤ ਦਾ ਰੰਗ ਆ।
ਹਾਂਜੀ। ਹੂੰ। ਉਹੀ ਰੰਗ ਆ। ਆ ਇਹ ਦੁੱਧ ਵਾਲਾ।
ਆਹ ਦੇਖੋ ਜੀ, ਜਿਹੜੀ ਗੋਟ ਮਿਲਕ ਆ ਜੀ ਬੱਕਰੀ ਦਾ, ਜਿਹੜਾ ਬੱਕਰੀ ਨੂੰ ਕੁਦਰਤ ਨੇ ਦੁੱਧ ਦਾ ਰੰਗ ਦਿੱਤਾ, ਉਹ ਦੁੱਧ ਦਾ ਰੰਗ ਹੀ ਹੈ, ਅਦਰਵਾਈਜ਼ ਕੋਈ ਬਣਾਵਟੀ ਰੰਗ ਨਹੀਂ ਹੈਗਾ।
ਹੂੰ। ਹਾਂਜੀ।
ਆਹ ਦੇਖੋ ਜੀ ਹਲਦੀ, ਜਿਹੜੀ ਹਲਦੀ ਤੇ ਟਮਾਟਰ ਨੇ, ਦੇਖੋ ਜਿਹੜਾ ਹਲਦੀ ਦਾ ਰੰਗ ਕੁਦਰਤ ਨੇ ਹਲਦੀ ਨੂੰ ਰੰਗ ਦਿੱਤਾ, ਉਹੀ ਰੰਗ ਆਪਾਂ ਦਿੱਤਾ।
ਹਾਂ। ਹਾਂ, ਉਹੀ ਰੰਗ ਆ। ਹਾਂ।
ਆਹ ਦੇਖੋ ਜੀ ਸੰਗਤਰਾ, ਜਿਹੜਾ ਸੰਗਤਰੇ ਨੂੰ ਰੰਗ ਦਿੱਤਾ ਕੁਦਰਤ ਨੇ, ਦੇਖੋ ਆਪਾਂ ਨੇ ਕਿਸੇ ਨੂੰ ਰੰਗ ਦਿੱਤਾ, ਪਰਮਾਤਮਾ ਨੇ ਦਿੱਤਾ।
ਹੂੰ। ਹੂੰ।
ਆਪਾਂ ਨੂੰ ਵੀ ਰੰਗ ਦਿੱਤਾ, ਕਿਸੇ ਨੂੰ ਕਾਲਾ, ਕਿਸੇ ਨੂੰ ਗੋਰਾ, ਕਿਸੇ ਨੂੰ ਕੁਛ।
ਤੇ ਜਿਹੜਾ ਪ੍ਰਮਾਤਮਾ ਨੇ ਰੰਗ ਦਿੱਤਾ ਉਹੀ ਆਪਾਂ ਰੰਗ ਦਿੱਤਾ।
ਹਾਂ, ਇਹ ਵੀ ਦੁੱਧ ਵਾਲਾ ਰੰਗ ਆ।
ਆਹ ਵੀ ਦੇਖੋ ਜੀ ਡੈਰੀ ਮਿਲਕ, ਇਹ ਵੀ ਦੁੱਧ ਦਾ ਰੰਗ ਆ ਜੀ। ਆਹ ਦੇਖੋ ਜੀ ਨਿੰਮ ਦਾ ਤੇਲ ਆ ਜੀ।
ਠੀਕ ਹੈ ਜੀ।
ਇਹ ਜਿਹੜਾ ਨਿੰਮ ਨੂੰ ਰੰਗ ਦਿੱਤਾ ਪ੍ਰਮਾਤਮਾ ਨੇ, ਉਹੀ ਰੰਗ ਆਇਆ ਜੀ ਇਹ 'ਚ।
ਇਹ ਹਾਂ, ਠੀਕ ਹੈ ਜੀ। ਫਾਇਦੇ ਕੀ ਕੀ ਨੇ ਬਾਪੂ ਨਿੰਮ ਦੇ ਤੇਲ ਦੇ?
ਇਹਦੇ ਵਿੱਚ ਕੋਈ ਬੰਦਾ ਰੰਗ ਸਾਬਤ ਕਰ ਦੇ ਲੈਬ 'ਚ ਲਿਜਾ ਕੇ, ਅਸੀਂ 10,000 ਰੁਪਇਆ ਇਨਾਮ ਮੌਕੇ 'ਤੇ ਧਰਾਂਗੇ।
ਹਾਂਜੀ। ਇਹਦੇ ਫਾਇਦੇ ਕੀ ਕੀ ਨੇ ਬਾਪੂ ਜੀ ਨਿੰਮ ਦੇ ਤੇਲ?
ਇਹਦੇ ਫਾਇਦੇ ਨਿੰਮ ਦੇ ਤੇਲ ਦੇ ਨੇ ਜੀ, ਆਪਣੇ ਵਾਲਾਂ ਨੂੰ ਕੀੜਾ ਲੱਗਿਆ, ਕਈ ਵੀਰ ਭਰਾਵਾਂ ਦੇ ਗੰਜਾਪਣ ਹੋ ਜਾਂਦਾ, ਜਿਵੇਂ ਥੋੜ੍ਹਾ ਜਿਹਾ ਹੋ ਗਿਆ, ਇੱਧਰ ਹੋ ਗਿਆ, ਉਹ ਕੀੜਾ ਹੁੰਦਾ ਜੀ।
ਹਾਂਜੀ। ਹੂੰ।
ਇਹ ਕੀੜੇ ਨੂੰ ਮਾਰਦੀ ਆ ਜੀ।
ਠੀਕ ਹੈ ਜੀ।
ਜਦੋਂ ਕੀੜਾ ਮਰ ਗਿਆ, ਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ।
ਸਹੀ ਗੱਲ ਹੈ।
ਦੇਖੋ ਜਿਹੜਾ ਕੁਦਰਤ ਨੇ ਗੰਜਾਪਣ ਦੇਤਾ, ਦੇਖੋ ਕੁਦਰਤ ਦੀ ਗੱਲ ਨੂੰ ਅਸੀਂ
ਹੂੰ। ਠੀਕ ਹੈ। ਕੋਈ ਚੈਲੰਜ ਨਹੀਂ ਕੁਦਰਤ ਨਾਲ, ਕੋਈ ਚੈਲੰਜ ਨਹੀਂ।
ਟਕਰਾਅ ਨਹੀਂ ਕਰ ਸਕਦੇ, ਕੁਦਰਤ ਨਾਲ ਕੋਈ ਟਕਰਾਅ ਨਹੀਂ।
ਹਾਂਜੀ।
ਜਿਹੜੀ ਕੁਦਰਤ ਨੇ ਚੀਜ਼ ਦੇਤੀ, ਉਹ ਤੋਂ ਬਾਅਦ ਕੋਈ ਕੀੜਾ ਖਾ ਗਿਆ, ਕੋਈ ਬਿਮਾਰੀ ਲੱਗ ਗਈ, ਬਿਮਾਰੀ ਨਾਲ ਕਿਸੇ ਚੀਜ਼ ਨਾਲ ਇਹਨੂੰ ਵਾਲ ਟੁੱਟਦੇ ਨੇ, ਝੜਦੇ ਨੇ, ਉਹਦੀ ਸਾਡੀ ਗਰੰਟੀ ਆ।
ਹੂੰ। ਹੂੰ।
ਅਗਰ ਨਾ ਆਉਣ ਤਾਂ ਅਸੀਂ ਤੇਲ ਦੇ ਪੈਸੇ ਜਿਹੜੇ ਲਏ ਨੇ ਅਗਲੇ ਦੇ ਵਾਪਸ ਕਰਾਂਗੇ।
ਠੀਕ ਹੈ ਜੀ। ਬਾਜ਼ਾਰ 'ਚ ਇੰਨੀਆਂ ਸਾਬਣਾਂ ਆਉਂਦੀਆਂ ਨੇ, ਇੰਨੇ ਤੇਲ ਆਉਂਦੇ ਨੇ, ਆਪਣੇ ਕੋਲ ਹੀ ਕਿਉਂ ਆਉਣ ਲੋਕ ਜੀ?
ਹਾਂਜੀ,
ਆਉਣਗੇ ਕਿ ਨਹੀਂ ਆਉਣਗੇ ਲੋਕ?
ਆਪਣੇ ਕੋਲੇ ਦੇਖੋ ਜਿਵੇਂ ਅੱਜ ਜ਼ਮਾਨੇ ਦੇ ਵਿੱਚ ਲੋਕ ਨਵੀਆਂ ਚੀਜ਼ਾਂ ਭਾਲਦੇ ਨੇ, ਇਹ ਚੀਜ਼ਾਂ ਆਪਾਂ ਹੁਣ ਵਾਲੇ ਜ਼ਮਾਨੇ ਦੇ ਮੁਤਾਬਕ ਹੀ ਡਿਜ਼ਾਈਨ ਲੈ ਕੇ ਆਏ ਹਾਂ।
ਹਾਂਜੀ। ਹਾਂ, ਠੀਕ ਹੈ। ਡਿਜ਼ਾਈਨ ਹੁਣ ਵਾਲੇ ਜ਼ਮਾਨੇ ਦੇ ਆ ਗਏ।
ਹੁਣ ਡਿਜ਼ਾਈਨ ਹੁਣ ਵਾਲੇ ਜ਼ਮਾਨੇ ਦੇ ਨੇ, ਚੀਜ਼ਾਂ ਇਹ 'ਚ ਪੁਰਾਣੀਆਂ ਨੇ, ਜਿਹੜੀਆਂ ਪੁਰਾਣੇ ਜ਼ਮਾਨੇ 'ਚ ਕੁਦਰਤ ਨੇ ਤਿਆਰ ਕੀਤੀਆਂ ਨੇ।
ਹਾਂ, ਪੁਰਾਣੀਆਂ ਨੇ। ਹਾਂਜੀ।
ਦੇਖੋ ਬਨਾਵਟੀ ਫੈਕਟਰੀ 'ਚੋਂ ਚੀਜ਼ ਬਣੀ, ਇਹ 'ਚ ਕੁਛ ਨਹੀਂ ਪਾਇਆ ਗਿਆ।
ਠੀਕ ਆ।
ਜਿਹੜੀ ਫੈਕਟਰੀ 'ਚ ਬਣੀ, ਸਾਰੀ ਕੁਦਰਤ ਵਾਲੀਆਂ ਚੀਜ਼ਾਂ ਨੇ, ਘਰੇ ਬਣਾਈ ਆ,
ਠੀਕ ਆ, ਘਰੇ ਬਣਾਈ ਗਈ ਚੀਜ਼ ਆ। ਠੀਕ ਆ, ਫਾਇਦਾ ਕਰਨਗੇ ਯਾਨੀ ਕਿ 100%।
ਬਿਲਕੁਲ ਫਾਇਦਾ ਕਰ ਰਹੀਆਂ। ਹੁਣ ਅਸੀਂ ਇਹ ਕਿਉਂ ਬਣਾਏ?
ਠੀਕ ਹੈ ਜੀ। ਹਾਂ ਜੀ, ਕਿਉਂ?
ਤੁਸੀਂ ਕਹੋਗੇ ਤੁਹਾਨੂੰ ਕੀ ਲੋੜ ਪਈ, ਚੰਗਾ ਭਲਾ ਤਾਂ ਬਾਜ਼ਾਰ 'ਚ ਮਾਲ ਵਿਕਦਾ।
ਹਾਂ ਜੀ, ਵਾਧੂ ਆਉਂਦਾ ਹੈ ਜੀ।
ਹਾਂ, ਤੁਹਾਨੂੰ ਕੀ ਫਿਟਕ ਵੱਜੀ ਹੈ, ਤੁਸੀਂ ਇਹ ਐਡਾ ਟਟਵੈਰ ਸੇੜਾ ਥੋਤੋਂ ਨਹੀਂ ਉੱਥੇ ਲਾ ਕੇ ਨਹਾਇਆ ਗਿਆ।
ਹਾਂ।
ਅਸੀਂ ਬਾਈ ਜੀ ਇਸ ਕਰਕੇ ਇਹ ਬਹਿ ਕੇ ਸੋਚਿਆ ਵੀ ਆਪਾਂ ਖਾ ਵੀ ਕੈਮੀਕਲ ਰਹੇ ਹਾਂ ਤੇ ਆਪਾਂ ਚਿਹਰੇ 'ਤੇ ਵੀ ਕੈਮੀਕਲ ਲਾ ਰਹੇ ਹਾਂ।
ਹੂੰ। ਹੂੰ।
ਕਿਉਂ ਨਾ ਆਪਾਂ ਜਿੰਨਾ ਕੁ ਆਪਣਾ ਲੋਕਾਂ ਨੂੰ ਸੁਝਾਅ ਦੇ ਸਕੀਏ, ਫਾਇਦਾ ਕਰ ਸਕੀਏ, ਤਾਂ ਖਾਣ ਦਾ ਤਾਂ ਆਪਾਂ ਨਹੀਂ ਕਰ ਸਕਦੇ, ਤਾਂ ਲਾਉਣ ਦਾ ਤਾਂ ਆਪਾਂ ਕਰ ਹੀ ਸਕਦੇ ਹਾਂ।
ਹੂੰ। ਹਾਂ ਜੀ।
ਇਸੇ ਕਰਕੇ ਅਸੀਂ ਪ੍ਰੋਡਕਟ ਤਿਆਰ ਕੀਤੇ ਨੇ ਵੀ ਜਿਹੜੇ ਭਰਾਵਾਂ ਨੇ ਕੈਮੀਕਲ ਤੋਂ ਬਗੈਰ ਸਾਬਣ ਵਰਤਣੀ ਆ ਤਾਂ ਉਹ ਰੰਧਾਵਾ ਸਾਬਣ ਹੀ ਵਰਤੇ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਕੰਮ ਨਹੀਂ, ਕੋਈ ਵੀ ਕੈਮੀਕਲ ਨਹੀਂ। ਤੁਸੀਂ ਇਹਨੂੰ ਮਹੀਨਾ ਲਾਓ, 2 ਮਹੀਨੇ ਲਾਓ, ਤੁਹਾਡਾ ਦਿਨ ਪਰ ਦਿਨ ਪਰ ਦਿਨ ਪਰ ਸਿਰ ਚਮਕਦੇ ਹੀ ਜਾਊਗਾ।
ਠੀਕ ਹੈ ਜੀ।
ਇੱਕ ਤਾਂ ਇਹ ਸਾਬਣਾਂ ਦੀ ਇਹ ਖਾਸੀਅਤ ਆ ਵੀ ਉਮਰ ਤੋਂ ਪਹਿਲਾਂ ਜਿਹੜੇ ਵਾਲ ਨੇ, ਜੇ ਇਹ ਲਾਉਂਗੇ ਚਿੱਟੇ ਨਹੀਂ ਹੁੰਦਾ।
ਹਾਂਜੀ। ਹੂੰ।
ਦੇਖੋ ਉਮਰ ਨਾਲ ਤਾਂ ਹੋਣਗੇ ਹੀ ਹੋਣਗੇ, ਕੁਦਰਤ ਨਾਲ ਕੋਈ ਟਕਰਾਅ ਨਹੀਂ ਆਪਣਾ।
ਠੀਕ ਹੈ ਜੀ। ਹੋਣਗੇ ਹੋਣਗੇ। ਹਾਂ ਜੀ।
ਇੱਕ ਉਮਰ ਤੋਂ ਪਹਿਲਾਂ ਉਹਦੇ ਚਿਹਰੇ ਤੇ ਝੁਰੜੀਆਂ ਨਹੀਂ ਪੈਂਦੀਆਂ।
ਹਾਂ ਹਾਂ ਜੀ,
ਦੇਖੋ, ਉਮਰ ਨਾਲ ਤਾਂ ਪੈਣਗੀ, ਉਹ ਤਾਂ ਰੱਬ ਨੇ ਸਰੀਰ ਨੂੰ ਮੋੜਨਾ ਵਾਪਸ ਹੌਲੀ ਹੌਲੀ ਮੋੜਨਾ ਹੁੰਦਾ, ਮੋੜੀ ਜਾਂਦਾ।
ਹਾਂ ਜੀ, ਹੂੰ
ਦੇਖੋ, ਉਮਰ ਤੋਂ ਪਹਿਲਾਂ ਝੁਰੜੀਆਂ ਨਹੀਂ ਪੈਂਦੀਆਂ, ਉਮਰ ਤੋਂ ਪਹਿਲਾਂ ਇਹਦੇ ਚਿੱਟੇ ਵਾਲ ਨਹੀਂ ਆਉਂਦੇ। ਇਹ ਚੀਜ਼ਾਂ ਦੀ ਸਾਡੀ ਗਰੰਟੀ ਆ।
ਹੂੰ, ਠੀਕ ਹੈ ਜੀ,
ਅੱਜ ਵੀ ਇਹੋ ਜਿਹਾ ਚਿਹਰਾ ਹੋਊਗਾ, 40 ਸਾਲ ਬਾਅਦ ਵੀ ਤੁਹਾਡਾ ਉਹੋ ਜਿਹਾ ਚਿਹਰਾ ਹੋਊਗਾ।
ਠੀਕ ਹੈ ਜੀ,
ਉਮਰ ਦੇ ਹਿਸਾਬ ਨਾਲ ਥੋੜ੍ਹਾ ਥੋੜ੍ਹਾ ਕੁਦਰਤ ਮੋੜੂ, ਉਨਾ ਕੀ ਮੁੜੂ, ਕੈਮੀਕਲਾਂ ਨਾਲ ਨਹੀਂ ਮੁੜੂ। ਇਸ ਕਰਕੇ ਮੈਂ ਸਾਰੇ ਵੀਰ ਭੈਣਾਂ ਭਰਾਵਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ, ਨੌਜਵਾਨਾਂ ਨੂੰ, ਪੜ੍ਹੇ ਲਿਖੇ ਵਰਗ ਨੂੰ, ਅਨਪੜ੍ਹ ਵਰਗ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਬਾਈ ਜੀ, ਤੁਸੀਂ ਹੁਣ ਕੈਮੀਕਲ ਬਹੁਤ ਵਰਤ ਲਿਆ, ਹੁਣ ਤੁਸੀਂ ਇੱਕ ਵਾਰੀ ਸਾਡੇ ਬਣਾਏ ਹੋਏ ਪ੍ਰੋਡਕਟ, ਸਾਬਣ ਬਣਾਈ ਹੋਈ ਵਰਤੋ। ਜੇ ਵਧੀਆ ਲੱਗੀ ਇੱਕ ਵਾਰੀ ਜ਼ਰੂਰ ਲਿਜਾਓ, ਜੇ ਵਧੀਆ ਲੱਗੀ ਦੁਬਾਰੇ ਲੈ ਜਿਓ, ਜੇ ਤੁਹਾਨੂੰ ਨਾ ਵਧੀਆ ਲੱਗੀ ਬਾਈ ਜੀ ਕੋਈ ਲੋੜ ਨਹੀਂ ਲਿਜਾਣ ਦੀ, ਬਿਲਕੁਲ ਗਰੰਟੀ ਸ਼ੁਦਾ ਚੀਜ਼ ਆ ਜੀ।
ਹੂੰ,
ਇਸ ਕਰਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਅਸੀਂ ਜ਼ਿਮੀਂਦਾਰ ਹਾਂ, ਜ਼ਿਮੀਂਦਾਰ ਵਰਗ ਨੂੰ ਵੀ ਤੁਸੀਂ ਇੰਨਾ ਅਸੀਂ ਮਿਹਨਤ ਕਰੀ ਆ, ਸਾਡੀ ਮਿਹਨਤ 'ਤੇ ਤੁਸੀਂ ਫਲ ਚੜਾਉਣਾ, ਨਾਲੇ ਪੁੰਨ ਨਾਲੇ ਫਲੀਆਂ, ਕਿਉਂਕਿ ਨਾਲ ਤਾਂ ਚਿਹਰਾ ਤੁਹਾਡਾ ਕੋਮਲ ਬਣੂ, ਨਾਲੇ ਕੈਮੀਕਲ ਤੋਂ ਬਚੋਗੇ, ਨਾਲੇ ਇੱਕ ਜ਼ਿਮੀਂਦਾਰਾ ਪੰਜਾਬ ਦੇ ਵਿੱਚ ਪ੍ਰੋਡਕਟ ਲਾ ਰਿਹਾ, ਇਹ ਵੀ ਇੱਕ ਬਹੁਤ ਵੱਡੀ ਖਾਸੀਅਤ ਆ।
ਠੀਕ ਹੈ, ਠੀਕ ਹੈ, ਠੀਕ ਹੈ ਬਾਪੂ ਜੀ, ਧੰਨਵਾਦ ਜੀ।
ਹਾਂ, ਬਹੁਤ ਬਹੁਤ ਦੇਖਣ ਵਾਲੇ, ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਜੋ ਵੀ ਚੈਨਲ 'ਤੇ ਵੀਡੀਓ ਚੱਲ ਰਹੀ ਆ ਉਹਨਾਂ ਦਾ ਵੀ ਧੰਨਵਾਦ, ਸਾਰੇ ਵੀਰਾਂ ਦਾ ਧੰਨਵਾਦ।
ਲਓ ਜੀ ਬਾਈ ਜੀ, ਦੇਸੀ ਪ੍ਰੋਡਕਟ ਨੇ, ਪੁਰਾਣੇ ਜ਼ਮਾਨੇ ਦੇ ਪ੍ਰੋਡਕਟ ਨੇ, ਪਰ ਹੈਗੇ ਹੁਣ ਨਵੇਂ ਜ਼ਮਾਨੇ ਦੇ ਵਿੱਚ ਨੇ। ਇੱਕ ਵਾਰ ਜ਼ਰੂਰ ਵਰਤ ਕੇ ਦੇਖੋ, ਤੁਹਾਨੂੰ ਫਾਇਦਾ ਹੋਊਗਾ ਹੀ ਹੋਊਗਾ ਨਾ, ਕਿਉਂਕਿ ਤੁਸੀਂ ਬਾਜ਼ਾਰ 'ਚ ਬਹੁਤ ਕੁਝ ਵਰਤ ਲਿਆ, ਮੈਨੂੰ ਲੱਗਦਾ ਨਹੀਂ ਵੀ ਕਦੇ ਨਾ ਕਦੇ ਤੁਹਾਨੂੰ ਫਾਇਦਾ ਹੋਇਆ ਹੋਊਗਾ। ਠੀਕ ਹੈ ਜੀ, ਪਰ ਲੇਕਿਨ ਇਹ ਵਰਤ ਕੇ ਮੈਨੂੰ ਲੱਗਦਾ ਵੀ ਤੁਹਾਨੂੰ ਫਾਇਦਾ ਹੋ ਜਾਊਗਾ। ਸਕਰੀਨ 'ਤੇ ਨੰਬਰ ਹੈਗਾ ਗਾ, ਇਹਨੂੰ ਇੱਕ ਵਾਰ ਮੰਗਵਾ ਕੇ ਵਰਤ ਕੇ ਜ਼ਰੂਰ ਦੇਖੋ। ਜੇ ਤੁਸੀਂ ਇੱਕ ਵਾਰ ਇਹ ਮੰਗਵਾ ਲਈ, ਫੇਰ ਮੁੜ ਕੇ ਤੁਸੀਂ ਛੱਡ ਨਹੀਂ ਸਕਦੇ ਹੈਗੇ। ਠੀਕ ਹੈ ਜੀ।
ਇੱਕ 2-3 ਦਿਨਾਂ ਦੇ ਵਿੱਚ, ਅੱਜ ਤੋਂ 2-3 ਦਿਨਾਂ ਦੇ ਬਾਅਦ ਇੱਕ ਐਲੋਵੀਰਾ ਜੈਲ ਦੀ ਸਾਬਣ ਆ ਰਹੀ ਹੈ ਸਾਡੀ, ਉਹ ਅਸੀਂ ਤਿਆਰ ਕਰ ਰਹੇ ਹਾਂ, ਉਹ 'ਤੇ ਸਾਡੀ ਸਰਚ ਚੱਲ ਰਹੀ ਆ।
ਹਾਂਜੀ, ਠੀਕ ਹੈ ਜੀ।
ਹੁਣ ਉਹ ਸਰਚ ਚੱਲ ਕੇ ਉਹ ਪੂਰੀ ਹੋ ਗਈ।
ਹੂੰ,
ਹੁਣ 1-2 ਦਿਨਾਂ ਦੇ ਵਿੱਚ ਉਹਦਾ ਪੂਰਾ ਰਿਜ਼ਲਟ ਲੈ ਕੇ ਇੱਕ ਐਲੋਵੀਰਾ ਜੈਲ, ਜਿਹਨੂੰ ਕਿ ਸਾਰੇ ਲੋਕ ਹੀ ਜਾਣਦੇ ਐਲੋਵੀਰਾ ਜੈਲ ਕੀ ਹੁੰਦੀ ਆ, ਖਾਣ ਨੂੰ ਵੀ ਚੰਗੀ ਆ, ਚਿਹਰੇ 'ਤੇ ਲਾਉਣ ਨੂੰ ਵੀ ਚੰਗੀ ਆ।
ਹਾਂਜੀ, ਹੂੰ,
ਇਸ ਕਰਕੇ ਐਲੋਵੀਰਾ ਜੈਲ ਵੀ ਆ ਦੀ ਸਾਬਣ ਵੀ ਆ ਰਹੀ ਆ, ਉਹ 'ਤੇ ਵੀ ਤੁਸੀਂ ਧਿਆਨ ਨਾਲ ਪੜ੍ਹ ਕੇ ਉਹ ਵੀ ਮੰਗਵਾ ਸਕਦੇ ਹੋ। ਇਸ ਕਰਕੇ ਧੰਨਵਾਦ।
ਧੰਨਵਾਦ।